ਖਾਲਸੇ ਦੇ ਲਈ ਉਹ ਗੱਲ ਚੰਗੀ ਆ, ਖਾਲਸੇ ਦੇ ਲਈ ਉਹ ਗੱਲ ਚੰਗੀ ਆ। ਹੁਣ ਕਿੱਥੇ ਭੱਜਣਾ ਪਹਾੜੀ ਵਾਲਿਆ, ਹੁਣ ਕਿੱਥੇ ਭੱਜਣਾ ਪਹਾੜੀ ਵਾਲਿਆ, ਸੋਧਾ ਲਾਇਆ ਕੇਸਰੀ ਨੂੰ ਵਿੱਚੇ ਕੰਧ ਚੱਕ ਨਾਨਕ ਦੇ।
ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮ ਧਿਆਏ। ਤੇਗ ਬਹਾਦਰ ਸਿਮਰਿਆ ਕਰ ਨੌ ਨਿਧ ਆਵੇ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਉਧਾਰ ਦਾ ਧਿਆਨ ਕਰਕੇ ਬੋਲੋ ਜੀ, ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਟੀਆਂ, ਜਪੀਆਂ, ਤਪੀਆਂ, ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਗ ਕੇ ਅੰਮ੍ਰਿਤ ਕੀਤਾ ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪੱਤ ਦਾ ਰਾਖਾ ਵਾਹਿਗੁਰੂ। ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ। ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ 'ਚ ਅਰਦਾਸ ਬੇਨਤੀ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖੇ ਕਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਕੀਤਾ ਲੋੜੀਏ ਕੰਮ ਸੋ ਹਰਿ ਪੈ ਆਖੀਐ, ਕਾਰਜ ਦਿਓ ਸਵਾਰ ਸਤਿਗੁਰ ਸੱਚ ਸਾਖੀਐ। ਸਤਿਗੁਰੂ ਪਾਤਸ਼ਾਹ ਦੋਵਾਂ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਦਾ ਸਮਾਂ ਬਖਸ਼ਿਸ਼ ਕੀਤਾ, ਸੁਭਾਗਾ ਸਮਾਂ ਬਖਸ਼ਿਸ਼ ਕੀਤਾ। ਦਰ ਘਰ ਦੇ ਪ੍ਰੀਤਵਾਨ ਅੰਮ੍ਰਿਤਪਾਲ ਸਿੰਘ ਜੀ, ਪੁੱਤਰ ਪ੍ਰਧਾਨ ਬੂਟਾ ਸਿੰਘ ਜੀ, ਸਤਿਗੁਰੂ ਜੀ ਪ੍ਰਧਾਨ ਬੂਟਾ ਸਿੰਘ ਜੀ, ਪੁੱਤਰ ਸੁਰਗਵਾਸੀ ਸਰਦਾਰ ਸੁਖਚੈਨ ਸਿੰਘ ਜੀ ਬਲ ਸਾਹਿਬ ਸਮੂਹ ਪਰਿਵਾਰ। ਸਤਿਗੁਰੂ ਪਾਤਸ਼ਾਹ ਜੀ ਕਾਰਜਾਂ ਤੋਂ ਪਹਿਲਾਂ ਆਪ ਜੀ ਦਾ ਓਟ ਆਸਰਾ ਲਿਆ, ਧੰਨਵਾਦ ਕੀਤਾ ਸਤਿਗੁਰੂ ਪਾਤਸ਼ਾਹ ਜੀ। ਸਤਿਗੁਰੂ ਪਾਤਸ਼ਾਹ ਵਿਆਹ ਕਾਰਜਾਂ ਦੀ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਇਸ ਵੇਲੇ ਅੰਮ੍ਰਿਤਪਾਲ ਸਿੰਘ ਜੀ ਨੂੰ ਲੜਕੀ ਦੇ ਪਰਿਵਾਰ ਵੱਲੋਂ ਸਤਿਗੁਰੂ ਪਾਤਸ਼ਾਹ ਜੀ ਸ਼ਗਨ ਦੀ ਰਸਮ ਅਦਾ ਹੋਣ ਲੱਗੀ ਆ। ਪਾਤਸ਼ਾਹ ਆਪ ਕਿਰਪਾ ਕਰੋ, ਰਹਿਮਤਾਂ ਕਰੋ, ਚੜ੍ਹਦੀਆਂ ਕਲਾਂ ਕਰੋ, ਦੋਵਾਂ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਖੇੜੇ ਬਖਸ਼ਣੇ, ਚੜ੍ਹਦੀਆਂ ਕਲਾਂ ਕਰਨੀਆਂ, ਦੋਵਾਂ ਪਰਿਵਾਰਾਂ ਦੇ ਕਾਰਜ ਰਾਸ ਕਰਨੇ, ਰਹਿਮਤਾਂ ਕਰਨੀਆਂ, ਕਿਰਪਾ ਕਰਨੀਆਂ, ਸੁੱਖ ਹੋਵੇ, ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇੱਕ ਮਿੰਟ ਰੁਕੋ, ਇਦਾਂ ਹੀ ਕਰੋ ਭਾਜੀ।
ਮੈਂ ਲੱਗਾ ਜੇ ਕਰਾਉਣ। ਕਰਾਵਾਂ?
ਚਲੋ ਕਰਾਓ।
ਕਰਾਓ ਜੀ।
ਇੱਕ ਮਿੰਟ, ਇਹ ਚਲੋ ਭਾਜੀ, ਲਾਓ ਜੀ।
ਲਾ ਦਿਓ ਭਾਜੀ, ਲਾ ਦਿਓ।
ਹਾਂਜੀ ਹਾਂਜੀ, ਲਾਓ ਲਾਓ। ਹਾਂਜੀ, ਠੀਕ ਹੈ ਜੀ।
ਭਾਈ ਦੂਜਾ ਹੱਥ ਲਾਗੇ ਰੱਖਿਓ, ਕੋਲੀ ਦੂਜੇ ਹੱਥ 'ਚ ਫੜ ਲਓ।
ਹਾਂ, ਪੱਗ ਤੇ ਰੱਖ ਕੇ ਫੋਟੋ ਕਰਾ ਲਓ ਇਸ ਤਰ੍ਹਾਂ।
ਹਾਂ, ਉਹ ਦੂਜਾ ਹੱਥ ਪੱਗ ਲਾਗੇ ਰੱਖਿਓ।
ਹਾਂਜੀ,
ਥੋੜੇ ਨਾਲ ਹੋ ਕੇ, ਮਾੜੇ ਨਾਲ।
ਤੁਸੀਂ ਇੱਥੇ ਹੀ ਜਾਓ ਲੱਗੇ।
ਹਾਂ ਵੀਰ ਜੀ, ਸਾਹਮਣੇ ਧਿਆਨ ਰੱਖਿਓ ਤੁਸੀਂ।
ਹੋ ਹੋਵੋ ਹੋਵੋ ਹੋਰ ਹੋ ਜਾਓ।
ਹਾਂ ਭਾਈ, ਇਦਾਂ ਨਾ ਅੰਗੂਠਾ, ਇਦਾਂ ਅੰਗੂਠਾ ਰੱਖ ਲਓ ਨਾਲ। ਹਾਂ ਬਸ ਠੀਕ।
ਬਸ ਠੀਕ।
ਸਾਹਮਣੇ ਧਿਆਨ ਰੱਖਿਓ ਜਰਾ ਵੀਰ ਜੀ। ਇੱਕ ਮਿੰਟ ਵੇਟ ਕਰਿਓ, ਇੱਦਾਂ ਰਹੋ ਭਾਜੀ। ਕਰੋ ਭਾਜੀ।
ਓਕੇ, ਠੀਕ ਹੈ ਜੀ। ਹਾਂਜੀ, ਇੱਕ ਸਵਾਰਾ ਲਓ ਜੀ ਹੁਣ।
ਤੁਸੀਂ ਨਹੀਂ ਓਕੇ ਕਹਿਣਾ, ਓਕੇ ਕਹਿਣਾ। ਛੁਹਾਰਾ ਲੈ ਲਓ ਭਾਜੀ। ਨਹੀਂ ਨਾ ਓਕੇ ਕਰੋ, ਇੱਧਰ ਬੰਦ ਆ ਗਈ ਤੇ ਹਾਂ ਓਕੇ ਇਹੀ ਕਰਨਾ।
ਤੁਸੀਂ ਤੁਸੀਂ ਕਰਨਾ ਵਾ। ਚਲੋ ਓਕੇ, ਤੁਸੀਂ ਕਰੀ ਜਾਓ ਮਹਾਰਾਜ।
ਹਾਂਜੀ ਭਾਈ, ਖਾ ਲਓ ਥੋੜਾ, ਇੱਕ ਬਾਈਟ ਖਾ ਲਓ ਪਹਿਲਾਂ। ਵੀਰ ਜੀ, ਇੱਕ ਹੱਥ ਮੋਢੇ ਤੇ ਕਰੋ। ਹਾਂ, ਛੁਹਾਰਾ ਇੱਦਾਂ ਫੜ ਲਓ ਥੋੜਾ ਜਿਹਾ। ਲਿਪਸ ਬੰਦ ਰੱਖਿਓ ਵੀਰ ਜੀ, ਸਾਹਮਣੇ ਧਿਆਨ ਰੱਖਿਓ। ਆ ਮਾੜਾ ਕਮੀਜ਼ ਸਹੀ ਕਰਿਓ। ਹਾਂਜੀ, ਇੱਧਰ ਵੇਖ ਕੇ ਵੀਰ ਜੀ ਸਾਹਮਣੇ। ਇੱਕ ਮਿੰਟ ਰੁਕੋ, ਇੱਦਾਂ ਹੀ ਆਈਜ਼ ਨਾ ਬੰਦ ਕਰਨਾ ਭਾਜੀ। ਰੁਕਿਓ ਇੱਕ ਮਿੰਟ, ਇੱਦਾਂ ਹੀ। ਚਲੋ ਭਾਜੀ।
ਹਾਂਜੀ ਭਾਈ, ਦੇਖੋ ਇੱਧਰ। ਠੀਕ ਹੈ ਭਾਜੀ।
ਹੈਲੋ।
ਇੱਕ ਬਰਫੀ ਦਾ ਪੀਸ ਲਓ ਜੀ।
ਲਿਖਣਾ ਸਭ ਕੁਝ ਹੈ, ਉਸੇ LKG add ਕਰਨਾ ਬਸ ਇਹ 'ਚ।
ਉਹ ਵੀਰ ਨੂੰ ਬਿਠਾ ਦੇ ਪਿੱਛੇ।
ਇਸੇ ਹੱਥ ਨਾਲ ਖਵਾਉਣਾ ਵਾ, ਦੂਜਾ ਹੱਥ ਮੋਢੇ ਤੇ ਰੱਖ ਲਓ।
ਬਾਕੀ ਮੈਂ ਤੁਹਾਨੂੰ ਦੱਸਦਾ, ਫਿਰ ਸ਼ਗਨ ਲੱਗਣ ਦਾ ਕਰਦਾ ਤੁਹਾਨੂੰ ਦੱਸਦਾ।
ਹਾਂ ਬਸ,
ਆ ਜਿੱਥੇ ਉਹ ਅੱਗੇ ਆਓ ਉਹਦੇ ਜੀ।
ਉਹ ਭਾਜੀ ਨੇ ਪਿੱਛੇ ਬਿਠਾ ਦਿਓ ਭਾਜੀ ਮਾੜਾ।
ਹਾਂ,
ਉਹ ਵੀਰ ਜੀ ਬਹਿ ਜਾਓ, ਬਹਿ ਜਾਓ ਤੁਸੀਂ।
ਲਾ ਦਿਓ ਇੱਕ ਨੈਚੁਰਲ। ਹਾਂਜੀ, ਪ੍ਰਗਟ ਇਹਨੂੰ ਹੋ ਜਾ ਪਿੱਛੇ।
ਫੋਟੋ ਕਰਾ ਲਿਓ ਭਾਜੀ ਕਿੱਦਾਂ। ਇੱਧਰ ਦੇਖਿਓ ਭਾਈ ਸਾਹਮਣੇ। ਇੱਕ ਮਿੰਟ ਵੇਟ ਕਰਨਾ ਭਾਜੀ, ਇੱਦਾਂ ਹੀ ਕਰੋ ਭਾਜੀ।
ਵੀਰ ਜੀ ਸਾਹਮਣੇ ਦੇਖੋ ਇੱਧਰ। ਠੀਕ ਹੈ ਭਾਜੀ।
ਖਵਾ ਦਿਓ ਮਾੜਾ ਜਿਹਾ ਹੋਰ, ਖਵਾ ਦਿਓ, ਖਵਾ ਦਿਓ ਥੋੜ੍ਹਾ ਜਿਹਾ, ਖਾ ਲਓ ਭਾਜੀ। ਚਲੋ ਠੀਕ ਹੈ ਜੀ। ਇਹ ਹੱਥ ਰੱਖੋ ਨਾਲ
ਹਾਂ ਬਸ ਠੀਕ ਹੈ।
ਥੋੜਾ। ਵੀਰ ਜੀ ਤੁਸੀਂ ਕਲੋਜ਼ ਹੋ ਜਾਓ।
ਇਹ ਸਹੀ ਚਿੱਠੀ।
ਇੱਧਰ ਘੁਮਾ ਲਓ ਮਾੜਾ ਜਿਹਾ।
ਪ੍ਰਗਟ ਪਿੱਛੇ ਹੋ ਜਾ ਪਿੱਛੋਂ।
ਹਾਂ ਬਸ ਠੀਕ ਹੈ ਜੀ। ਸਾਹਮਣੇ ਦੇਖਿਓ ਵੀਰ ਜੀ ਇੱਧਰ। ਇੱਕ ਮਿੰਟ ਵੇਟ ਕਰਿਓ, ਇੱਦਾਂ ਰਿਓ ਭਾਜੀ।
ਭਾਜੀ ਮਾੜਾ ਕਮੀਜ਼ ਠੀਕ ਕਰਿਓ ਆਪਣਾ, ਕਰਿਓ। ਹਾਂਜੀ ਠੀਕ ਹੈ, ਇੱਧਰ ਦੇਖੋ ਜੀ। ਠੀਕ ਹੈ ਭਾਜੀ।
ਇੱਦਾਂ ਹੀ ਫੋਟੋ ਕਰਾਇਓ ਇੱਕ ਲਾਗੇ ਰੱਖ ਕੇ।
ਇੱਕ ਫੋਟੋ ਕਰਾ ਲਓ ਇੱਧਰ।
ਵੀਰ ਜੀ ਰੁਮਾਲ ਨਾ, ਇੱਕ ਮਿੰਟ, ਰੁਮਾਲ ਦੋਵੇਂ ਹੱਥਾਂ ਤੋਂ ਫ੍ਰੀ ਕਰੋ, ਫੋਟੋ ਨਹੀਂ ਸਹੀ ਆ ਰਹੀ। ਭਾਈ ਤੁਸੀਂ ਵੀ ਨਾਲ ਹੋ ਕੇ ਬੈਠੋ ਵੀਰੇ, ਨਾਲ ਹੋ ਜਾਓ। ਸਾਹਮਣੇ ਦੇਖਿਓ ਅੰਕਲ ਜੀ, ਨਾਲ ਹੋ। ਹਾਂਜੀ ਦੇਖੋ ਭਾਈ ਇੱਧਰ ਸਾਹਮਣੇ, ਇੱਧਰ ਦੇਖਿਓ ਵੀਰ ਜੀ ਇੱਧਰ। ਇੱਕ ਮਿੰਟ ਵੇਟ ਕਰਿਓ ਭਾਜੀ, ਇੱਧਰ ਰਿਓ। ਕਰੋ ਭਾਜੀ ਫੋਟੋ।
ਹਾਂਜੀ ਭਾਈ, ਦੇਖੋ ਇੱਧਰ। ਵੇਟ ਕਰੋ ਭਾਜੀ। ਠੀਕ ਹੈ ਭਾਜੀ।
ਠੀਕ ਹੈ, ਪਾ ਦਿਓ ਭਾਜੀ, ਪਾ ਦਿਓ।
ਪਾ ਲਓ ਪਾ ਲਓ ਦੋਨੋਂ। ਤੁਹਾਨੂੰ ਮਾਰ ਦਿਓ।
ਠੀਕ ਹੈ ਭਾਈ।
ਕੱਪੜਾ ਕੱਪੜਾ
ਹਾਂਜੀ, ਲਾਓ ਜੀ।
ਆਓ ਜੀ।
ਤੁਸੀਂ ਭਾਈ ਨਾਲ ਹੱਥ ਰੱਖੋ।
ਵੀਰ ਜੀ, ਹੱਥ ਰੱਖੋ ਤੁਸੀਂ ਨਾਲ। ਥੋੜੇ ਨਾ ਬੈਲੈਂਸ ਬਣਾ ਕੇ ਬੈਠੋ। ਹਾਂ, ਸਾਹਮਣੇ ਦੇਖਿਓ ਭਾਜੀ ਇੱਧਰ। ਇੱਕ ਮਿੰਟ ਰੁਕਿਓ, ਇੱਦਾਂ ਹੀ ਕਰੋ।
ਕਮੀਜ਼ ਮਾੜਾ ਠੀਕ ਕਰਿਓ ਕਮੀਜ਼। ਓਕੇ, ਇੱਧਰ ਧਿਆਨ ਦਿਓ। ਵੇਟ ਕਰੋ ਭਾਜੀ। ਠੀਕ ਹੈ ਜੀ।
ਭਾਈ, ਤੁਸੀਂ ਛੱਡ ਦਿਓ, ਤੁਸੀਂ ਫੜੋ ਕਰੋ। ਭਾਈ, ਛੱਡ ਦਿਓ, ਤੁਸੀਂ ਫੜੋ, ਤੁਸੀਂ ਦੋਵਾਂ ਹੱਥਾਂ ਨਾਲ। ਸਾਹਮਣੇ ਦੇਖਿਓ।
ਉੱਠੋ ਭਾਜੀ, ਉੱਠੋ ਉੱਠੋ। ਹਾਂ ਬਾਈ, ਇੱਕ ਮਿੰਟ।